ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information ਚੈਨਲ 'ਚ। ਜਿਵੇਂ ਮੈਂ ਹੈਡਿੰਗ ਦਿੱਤਾ ਹੈਗਾ, ਕਣਕ ਦਾ ਝਾੜ ਚੌ ਚੌਂਤੀ ਕੁਇੰਟਲ, ਪੂਸਾ ਚੁਤਾਲੀ ਦਾ ਰੇਟ ਸੌ ਰੁਪਏ ਕਿਲੋ। ਇੱਦਾਂ ਹੀ ਅੱਜ ਕੱਲ੍ਹ ਦੇਖਣ ਨੂੰ ਮਿਲ ਰਿਹਾ ਕਿਸਾਨ ਵੀਰੋ। ਕਣਕ ਦੀ ਵਾਢੀ ਤਾਂ ਸ਼ੁਰੂ ਹੋ ਗਈ ਹੈ, ਕਣਕਾਂ ਦੇ ਝਾੜ ਵੀ ਠੀਕ ਆ ਆ ਰਹੇ ਆ। ਐਵਰੇਜ ਝਾੜ ਆ ਜਿਹੜਾ ਪਚਵੰਜਾ ਮਣ ਤੋਂ ਲੈ ਕੇ ਸੱਠ ਮਣ ਤੱਕ ਜਿਹੜਾ ਆ ਰਿਹਾ, ਠੀਕ ਆ, ਵਧੀਆ ਝਾੜ ਆ ਰਿਹਾ ਇਸ ਵਾਰ, ਸੱਠ ਮਣ ਤੋਂ ਉੱਪਰ ਵੀ ਆ ਰਿਹਾ ਹੈਗਾ। ਚਾਹੇ ਉਹ ਹੈਪੀ ਸੀਡਰ ਨਾਲ ਬੀਜੀ ਸੀ, ਚਾਹੇ ਰੋਟਾਵੇਟਰ ਨਾਲ, ਚਾਹੇ ਜਿਹੜੀ ਹੈਗੀ ਆ ਵਾਹ ਕੇ ਬੀਜੀ ਸੀਗੀ। ਹੈਪੀ ਸੀਡਰ 'ਤੇ ਵੀ ਬੜੇ ਵਧੀਆ ਰਿਜ਼ਲਟ ਆ ਰਹੇ ਆ, ਸੱਠ ਸੱਠ ਮਣ ਤੱਕ ਜਿਹੜੀ ਹੈਗੀ ਆ ਐਵਰੇਜ ਝਾੜ ਆ ਰਿਹਾ ਹੈਗਾ। ਪਰ ਇੱਕ ਦੋ ਪਾਸਿਆਂ ਤੋਂ ਜਿਹੜੀ ਨਿਊਜ਼ ਸੁਣਨ ਨੂੰ ਮਿਲੀ ਕਿ ਕਈ ਕਿਸਾਨ ਵੀਰਾਂ ਨੇ ਜਿਹੜਾ ਚੌਂਤੀ ਕੁਇੰਟਲ ਤੱਕ ਕਣਕ ਕੱਢ ਲਈ ਹੈ, ਬਿਲਕੁਲ ਮੰਨਣਯੋਗ ਨਹੀਂ ਹੈਗਾ ਅਤੇ ਨਾ ਹੀ ਇੰਨਾ ਝਾੜ ਕਣਕ ਦਾ ਆ ਸਕਦਾ ਕਿਸਾਨ ਵੀਰੋ, ਕਿਉਂਕਿ ਪਹਿਲਾਂ ਵੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ, ਜਿਹੜਾ ਇਹ ਕਣਕ ਹੈ ਜਾਂ ਝੋਨਾ ਜਾਂ ਹੋਰ ਕੋਈ ਫਸਲ ਆ, ਉਹਦਾ ਝਾੜ ਹੋਵੇ ਜੈਨੇਟਿਕ ਪੋਟੈਂਸ਼ੀਅਲ 'ਤੇ, ਉਹਦਾ ਜਿਹੜਾ ਹੈਗਾ ਰੇਡੀਏਸ਼ਨ ਯੂਜ਼ ਐਫੀਸ਼ੀਐਂਸੀ ਕੀ ਹੈ, ਫੋਟੋਸਿੰਥੈਸਿਸ ਰੇਟ ਕੀ ਹੈ। ਰੇਡੀਏਸ਼ਨ ਯੂਜ਼ ਐਫੀਸ਼ੀਐਂਸੀ ਹੁੰਦੀ ਹੈ ਕਿ ਉਹ 'ਚ ਜਿਹੜੀ ਸੂਰਜੀ ਰੋਸ਼ਨੀ ਦੇ ਨਾਲ ਫੋਟੋਸਿੰਥੈਸਿਸ ਹੋ ਕੇ ਕਿੰਨੀ ਡਰਾਈ ਮੈਟਰ ਪ੍ਰੋਡਕਸ਼ਨ ਹੁੰਦੀ ਹੈ। ਜਿਹੜੀ ਕਣਕ ਦੀ ਫਸਲ ਆ, ਉਹਦਾ ਜੈਨੇਟਿਕ ਪੋਟੈਂਸ਼ੀਅਲ ਹਜੇ ਤੱਕ ਕਿਸੇ ਵੀ ਕਿਸਮ ਦਾ ਇੰਨਾ ਹੈ ਨਹੀਂ ਕਿਸਾਨ ਵੀਰੋ, ਚੌਂਤੀ ਕੁਇੰਟਲ ਝਾੜ ਨਹੀਂ ਆ ਸਕਦਾ। ਕਈ ਕਿਸਾਨ ਵੀਰ ਕਹਿ ਰਹੇ ਸੀਗੇ ਕਿ ਗਿੱਲੀ ਹੋਊਗੀ, ਗਿੱਲੀ ਕਣਕ ਜਿੰਨੀ ਮਰਜ਼ੀ ਹੋਵੇ, ਇੰਨਾ ਜ਼ਿਆਦਾ ਝਾੜ ਗਿੱਲੀ ਕਣਕ ਦਾ ਵੀ ਨਹੀਂ ਆ ਸਕਦਾ, ਉਹ ਤਾਂ ਫਿਰ ਹਰੀ ਹੋਊਗੀ। ਸੋ ਜਿਹੜਾ ਹੈਗਾ ਇਹਨਾਂ ਅਫਵਾਹਾਂ ਤੋਂ ਵੱਲ ਧਿਆਨ ਦੇਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜੇ ਅੱਗੇ ਦੀ ਅੱਗੇ ਇੰਨੇ ਝਾੜ ਦੀਆਂ ਅਫਵਾਹਾਂ ਫੈਲਦੀਆਂ ਤਾਂ ਉਹ ਕਿਸਾਨ ਵੀਰ ਆ ਜਿਹੜੇ ਉੱਥੋਂ ਜਿਹੜਾ ਮਹਿੰਗਾ ਬੀਜ ਲੈਣ ਲੱਗ ਪੈਂਦੇ ਆ। ਸੋ ਜਿਹੜਾ ਕਿਸਾਨਾਂ ਦਾ ਨੁਕਸਾਨ ਹੈ, ਇੱਕ ਦੂਜੇ ਨੂੰ ਜਿਹੜਾ ਗੁੰਮਰਾਹ ਕਰਨ ਦੀ ਲੋੜ ਨਹੀਂ ਹੈਗੀ। ਬਾਕੀ ਝਾੜ ਕਿੰਨਾ ਕਿੰਨਾ ਆਇਆ ਕਿਸਾਨ ਵੀਰ, ਉਹ ਵੀ ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣ, ਕਿਉਂਕਿ ਕਈ ਵਾਰ ਕਈ ਕਿਸਾਨ ਵੀਰ ਕਹਿੰਦੇ ਝਾੜ ਵੱਧ ਦੱਸਿਆ ਜਾ ਰਿਹਾ। ਜਿੰਨਾ ਝਾੜ ਹੈਗਾ ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੋ, ਤਾਂ ਕਿ ਜਿਹੜਾ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਪਤਾ ਲੱਗ ਸਕੇ ਕਿ ਐਵਰੇਜ ਝਾੜ ਕਿੰਨਾ ਹੈ। ਵੈਸੇ ਪਚਵੰਜਾ ਸੱਠ ਮਣ ਜਿਹੜਾ ਹੈਗਾ। ਜਿਹੜਾ ਦੂਜੀ ਗੱਲ ਹੈਗੀ, ਜਿਹੜਾ ਪੂਸਾ ਚੁਤਾਲੀ ਕਿਸਾਨ ਵੀਰ ਜਿਹੜਾ ਬੀਜ ਇਸ ਵਾਰ ਬਹੁਤ ਜ਼ਿਆਦਾ ਲੈ ਰਹੇ ਆ। ਕਿਸਾਨ ਵੀਰਾਂ ਨੂੰ ਪਹਿਲਾਂ ਵੀ ਅਪੀਲ ਕੀਤੀ ਸੀ, ਕਿਸਾਨ ਵੀਰੋ ਜਿਹੜੀਆਂ ਹੈਗੀਆਂ ਸਿਫਾਰਸ਼ ਕੀਤੀਆਂ ਕਿਸਮਾਂ ਲਾਉਣ ਦੀ ਕੋਸ਼ਿਸ਼ ਕਰੋ। ਜਿਹੜੀ ਹੈਗੀ ਪੂਸਾ ਚੁਤਾਲੀ ਕਿਸਮਾਂ ਕਾਫੀ ਸਮਾਂ ਪਹਿਲਾਂ ਲੱਗਦੀ ਰਹੀ ਹੈ, ਜੇ ਜ਼ਿਆਦਾ ਏਰੀਆ 'ਤੇ ਲੱਗ ਗਈ ਤਾਂ ਕਿਸਾਨ ਵੀਰੋ ਜਿਵੇਂ ਇਹਨੂੰ ਬ ਬਲਾਈਟ ਵਗੈਰਾ ਜਾਂ ਹੋਰ ਉੱਲੀ ਰੋਗ ਤੋਂ ਇਹਦੇ ਵਿੱਚ ਸਹਿਣ ਸ਼ਕਤੀ ਹੈ ਨਹੀਂ ਗੀ। ਇਹ ਨਾ ਹੋਵੇ ਕਿ ਜ਼ਿਆਦਾ ਰਕਬਾ ਪੰਜਾਬ ਦੇ ਵਿੱਚ ਪੂਸਾ ਚੁਤਾਲੀ ਬਹੁਤ ਜ਼ਿਆਦਾ ਕਿਸਾਨ ਵੀਰ ਲਾ ਲੈਣ ਅਤੇ ਮਗਰੋਂ ਆ ਕੇ ਇਹਨੂੰ ਕੋਈ ਇਹੋ ਜਿਹੀ ਬਿਮਾਰੀ ਪਵੇ ਕਿ ਜਿਹੜੀ ਫਸਲ ਖਰਾਬ ਹੋ ਜਾਵੇ। ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ, ਨਾਲੇ ਆਪਾਂ ਮਹਿੰਗਾ ਬੀਜ ਲੈ ਰਹੇ ਹਾਂ, ਦੂਜੇ ਨੰਬਰ 'ਤੇ ਜਿਹੜਾ ਹੈਗਾ ਆਪਣਾ ਨੁਕਸਾਨ ਹੋਣ ਦਾ ਖਦਸ਼ਾ ਬਣਾ ਬਣਿਆ ਰਹੇ। ਇੱਕ ਜਿਹੜੀਆਂ ਹੈਗੀਆਂ ਹਾਈਬ੍ਰਿਡ ਕਿਸਮਾਂ ਜਿਹੜੀਆਂ ਝੋਨੇ ਦੀਆਂ, ਉਹ ਵੀ ਲੈਣ ਤੋਂ ਜਿਹੜਾ ਨਾ ਲਾਓ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਪੱਤਰ ਜਾਰੀ ਕੀਤਾ ਗਿਆ ਕਿ ਹਾਈਬ੍ਰਿਡ ਕਿਸਮਾਂ ਦਾ ਜਿਹੜਾ ਹੈਗਾ ਉਹਦੇ ਵਿੱਚ ਜੇ ਟੋਟਾ ਜ਼ਿਆਦਾ ਆਉਂਦਾ ਅਤੇ ਚਾਲੀ ਪਰਸੈਂਟ ਤੱਕ ਆ ਸਕਦਾ, ਮਿਲਿੰਗ ਤੋਂ ਬਾਅਦ ਜਿਹੜਾ ਹੈਗਾ ਟੋਟਾ ਜ਼ਿਆਦਾ ਆਉਂਦਾ ਅਤੇ ਐਫ ਸੀ ਆਈ ਦੀਆਂ ਜਿਹੜੀਆਂ ਗਾਈਡਲਾਈਨਸ ਤੋਂ ਜ਼ਿਆਦਾ ਹੈ। ਇਹ ਨਾ ਹੋਵੇ ਕਿ ਜਿਹੜਾ ਕੱਲ੍ਹ ਨੂੰ ਹਾਈਬ੍ਰਿਡ ਜਿਹੜਾ ਝੋਨਾ ਲੈਣ ਤੋਂ ਜਿਹੜਾ ਮੰਡੀਆਂ ਦੇ ਵਿੱਚ ਖਰੀਦਣ ਤੋਂ ਇਨਕਾਰ ਕਰ ਦਿੱਤਾ ਜਾਵੇ ਅਤੇ ਤੁਹਾਨੂੰ ਜਿਹੜਾ ਮੰਡੀਕਰਨ ਦੇ ਵਿੱਚ ਸਮੱਸਿਆ ਆਵੇ।
ਅਤੇ ਤੀਜੀ ਗੱਲ ਹੁੰਦੀ, ਜਿਹੜੇ ਕਿਸਾਨ ਵੀਰ ਆ ਇੱਕ ਦੂਜੇ ਨਾਲ ਜਿਹੜਾ ਹੈਗਾ ਰਾਬਤਾ ਕਾਇਮ ਕਰਕੇ ਜਿਹੜਾ ਕਣਕ ਦਾ ਜਿਵੇਂ ਬੀਜ ਆ ਉਹ ਆਪਣਾ ਘਰ ਦਾ ਬੀਜ ਰੱਖਿਆ ਕਰੋ, ਮੁੱਲ ਲੈਣ ਦੀ ਲੋੜ ਨਹੀਂ। ਜਿਵੇਂ ਹੁਣ ਝੋਨੇ ਦਾ ਬੀਜ ਕਿਸਾਨ ਵੀਰ ਆ, ਜੇ ਪੂਸਾ ਚੁਤਾਲੀ ਕਿਸੇ ਨੇ ਲਾਉਣਾ ਸੀ, ਆਪਦਾ ਵੱਢੋ, ਚੰਗਾ ਬੀਜ ਰੱਖੋ, ਚੰਗੇ ਪਲਾਟ ਦਾ ਹਰ ਵਾਰੀ ਸਿਲੈਕਟ ਕਰਕੇ, ਹਰ ਵਾਰੀ ਮੁੱਲ ਬੀਜ ਲੈਣ ਤੋਂ ਗੁਰੇਜ਼ ਕਰੋ। ਆਪਣਾ ਘਰ ਦਾ ਬੀਜ ਦੋ ਤਿੰਨ ਸਾਲ ਤੱਕ ਵਰਤੋ, ਉਦੋਂ ਬਾਅਦ ਜੇ ਤੁਸੀਂ ਬਦਲਣਾ ਤਾਂ ਥੋੜ੍ਹਾ ਥੋੜ੍ਹਾ ਰਕਬਾ ਕਰਕੇ ਜਿਹੜਾ ਬੀਜ ਬਦਲ ਲਓ, ਜਾਂ ਜਿੰਨੇ ਥੋੜ੍ਹੇ ਰਕਬੇ ਦਾ ਬੀਜ ਨਵਾਂ ਲੈ ਲਓ, ਉਹ ਤੋਂ ਜਿਹੜਾ ਅਗਾਂਹ ਬਣਾ ਕੇ ਅਤੇ ਆਪਣਾ ਜਿਹੜਾ ਹੈਗਾ ਵਰਤੋ। ਸੋ ਅਫਵਾਹਾਂ ਦੇ ਵਿੱਚ ਨਾ ਆਇਆ ਕਰੋ। ਇਹਦੇ ਨਾਲ ਜਿਹੜਾ ਹੈਗਾ ਇਸੇ ਕਰਕੇ ਦਿਨੋਂ ਦਿਨ ਜਿਹੜੇ ਠੇਕੇ ਵੱਧਦੇ ਜਾ ਰਹੇ ਆ ਪੈਲੀ ਦੇ, ਅਤੇ ਉਹਦੇ ਨਾਲ ਜਿਹੜਾ ਹੈ ਕਿਸਾਨ ਵੀਰਾਂ 'ਤੇ ਬੋਝ ਪੈਂਦਾ। ਅਤੇ ਥੱਲੇ ਕਮੈਂਟਾਂ 'ਚ ਸਾਰੇ ਕਿਸਾਨ ਵੀਰ ਜ਼ਰੂਰ ਦੱਸਿਓ।